ਕੋਈ ਸਵਾਲ ਪੁੱਛਣਾ ਚਾਹਣਾ ਹੈ। ਤੁਸੀਂ ਜਾਣਦੇ ਹੋ ਜੋ ਕੁਝ ਵੀ ਇੱਥੇ ਬਣਿਆ ਕਦੋਂ ਬਣਿਆ? ਉਦੋਂ ਹੀ ਬਣਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਫਿਰ ਆਪਾਂ ਤਜਰਬੇ ਕਿਉਂ ਨਹੀਂ ਕਰਨੋਂ ਹਟਦੇ? ਦੇਖੋ, ਗੁਜਰਾਤ ਵਿੱਚ ਤੀਹ ਸਾਲ ਹੋ ਗਏ ਮੋਦੀ ਨੂੰ ਹੀ ਵੋਟ ਪਾਉਂਦੇ ਰਹਿੰਦੇ ਆ ਕਿ ਹੁਣ ਪਤਾ ਮੋਦੀ ਦਿੰਦਾ ਸਾਰਾ ਕੁਝ ਕਰਦਾ। ਇੱਥੇ ਪੰਜਾਬੀਆਂ ਵਿੱਚ ਹਰ ਵਾਰ ਆਪਾਂ ਆਪਣਾ ਨਵਾਂ ਤਜਰਬਾ ਚਾਹੁੰਦੇ ਆ, ਉਹਦੇ ਬਾਅਦ ਫਿਰ ਆਪਾਂ ਰੋਂਦੇ ਆ। ਅੱਜ ਕੀ ਹਾਲਾਤ ਹੈ? ਅੱਜ ਗੈਂਗਸਟਰ ਰਾਜ ਕਰ ਰਹੇ ਆ ਪੰਜਾਬ ਦੇ ਵਿੱਚ। ਮੌੜ ਮੰਡੀ ਵਾਲੇ ਜਿਹੜੇ ਸੇਠ ਆ, ਉਹਨਾਂ ਨੂੰ ਪਤਾ ਹੋਣਾ ਕਿੰਨਾਂ ਨੂੰ ਟੈਲੀਫੋਨ ਆਏ ਆ, ਕਿੰਨਾਂ ਨੇ ਫਿਰੌਤੀਆਂ ਦਿੱਤੀਆਂ। ਕੋਈ ਡਾਕਟਰ ਨਹੀਂ ਛੱਡਿਆ, ਕੋਈ ਆੜ੍ਹਤੀਆ ਨਹੀਂ ਛੱਡਿਆ, ਕੋਈ ਵਪਾਰੀ ਨਹੀਂ ਛੱਡਿਆ। ਪੂਰੇ ਪੰਜਾਬ ਵਿੱਚ ਪੁਲਿਸ ਵਾਲੇ ਕੁਛ ਨਹੀਂ ਕਰਦੇ, ਗੁੰਡਾਗਰਦੀ ਦਾ ਰਾਜ ਹੈ, ਰੋਜ਼ ਕੋਈ ਮਾਰਿਆ ਜਾਂਦਾ, ਕੋਈ ਲੁੱਟਿਆ ਜਾਂਦਾ। ਆ ਕੋਈ ਸੂਬੇ ਦੀ ਸਰਕਾਰ ਹੈ? ਮੁੱਖ ਮੰਤਰੀ ਭਗਵੰਤ ਮਾਨ ਕਹਿਣ ਦੇ ਲਾਇਕ ਹੈ ਮੁੱਖ ਮੰਤਰੀ? ਕੀ ਕਹਿੰਦੇ ਹੁੰਦੇ ਸੀ ਝਾੜੂ ਵਾਲੇ? ਅਸੀਂ ਬਦਲਾਅ ਲੈ ਕੇ ਆਉਂਗੇ। ਹਾਂ, ਬਦਲਾਅ ਲਿਆਂਦਾ ਕਿ ਪੰਜਾਬ ਨੂੰ ਬਰਬਾਦ ਕਰ ਦਿੱਤਾ। ਦੇਖੋ, ਹੁਣ ਤੁਹਾਡੇ ਫੈਸਲਿਆਂ ਦਾ ਨੁਕਸਾਨ ਅਗਲੀਆਂ ਪੀੜ੍ਹੀਆਂ ਨੂੰ ਹੋਣਾ ਹੈ। ਆ ਜਿਹੜੇ ਝਾੜੂ ਵਾਲੇ ਹੈ, ਆ ਜਿਹੜੇ ਕਾਂਗਰਸ ਹੈ, ਇਹਨਾਂ ਦਾ ਤੁਸੀਂ ਰਾਜ ਦੇਖ ਹੀ ਲਿਆ। ਪਿਛਲੇ ਚਾਲੀ ਸਾਲ ਦੇਖ ਲਓ, ਚਾਲੀ ਸਾਲਾਂ 'ਚ ਪੱਚੀ ਸਾਲ ਤੁਸੀਂ ਆਪਣੇ ਬਜ਼ੁਰਗ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਮੌਕਾ ਦਿੱਤਾ, ਅਕਾਲੀ ਦਲ ਦੀ ਸਰਕਾਰ ਨੂੰ ਮੌਕਾ ਦਿੱਤਾ। ਆਪਾਂ ਜ਼ਿਆਦਾ ਪੰਜਾਬ ਦੀ ਗੱਲ ਨਾ ਕਰੀਏ, ਕੱਲੇ ਬਠਿੰਡੇ ਜ਼ਿਲ੍ਹੇ ਦੀ ਗੱਲ ਕਰ ਲਈਏ। ਏਮਸ ਐਡਾ ਵਧੀਆ ਹਸਪੀਟਲ ਆਇਆ ਅਕਾਲੀ ਦਲ ਦੀ ਸਰਕਾਰ ਬੀਬੀ ਹਰਸਿਮਰਤ ਕੌਰ ਬਾਦਲ ਕਰਕੇ। ਇੱਥੇ ਯੂਨੀਵਰਸਿਟੀਆਂ ਖੁੱਲੀਆਂ, ਹਰ ਕਿਸਮ ਦੀ ਯੂਨੀਵਰਸਿਟੀ ਇੱਥੇ ਹੈ। ਇੱਥੇ ਥਰਮਲ ਪਲਾਂਟ ਲਿਆਂਦੇ ਗਏ, ਇੱਥੇ ਰਿਫਾਈਨਰੀਆਂ ਲਿਆਂਦੀਆਂ ਗਈਆਂ, ਇੱਥੇ ਕਾਰਖਾਨੇ ਲਿਆਂਦੇ ਗਏ, ਇੱਥੇ ਹਵਾਈ ਅੱਡੇ ਲਿਆਂਦੇ ਗਏ। ਆ ਸੜਕਾਂ ਦੀ ਜਾਲ ਦੇਖੋ। ਅੱਜ ਜੇ ਤੁਸੀਂ ਮੌੜ ਮੰਡੀ ਤੋਂ ਅੰਮ੍ਰਿਤਸਰ ਜਾਣਾ ਹੈ, ਤੁਸੀਂ ਇੱਥੇ ਚੰਡੀਗੜ੍ਹ ਜਾਣਾ ਹੈ, ਕਿਹੋ ਜਿਹੀਆਂ ਸੜਕਾਂ, ਹਰ ਚੀਜ਼ ਹੀ ਇੱਥੇ। ਤੁਸੀਂ ਆਪ ਹੀ ਦੇਖ ਲਓ, ਜੇ ਇੱਥੇ ਕਿਸੇ ਨੂੰ ਟਿਊਬਵੈੱਲ ਕਨੈਕਸ਼ਨ ਮਿਲਿਆ, ਅਕਾਲੀ ਦਲ ਨੇ ਦਿੱਤਾ ਹੈ। ਜੇ ਇੱਥੇ ਪੱਕੇ ਖਾਲੇ ਬਣੇ ਆ, ਅਕਾਲੀ ਦਲ ਨੇ ਦਿੱਤੇ ਆ। ਜੇ ਕੱਸੀਆਂ ਕੱਢੀਆਂ, ਅਕਾਲੀ ਦਲ ਨੇ ਕੱਢੀਆਂ। ਜੇ ਮੰਡੀਆਂ ਬਣਾਈਆਂ, ਅਕਾਲੀ ਦਲ ਨੇ ਕੀਤੀਆਂ। ਜੇ ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ ਦੇਣ ਵਾਲਾ ਅਕਾਲੀ ਦਲ ਹੈ। ਆਹ ਤਾਂ ਖੋਹਣ ਵਾਲੇ ਹੈ।
ਵਪਾਰੀਆਂ ਨੂੰ ਮੈਡੀਕਲ ਇੰਸ਼ੋਰੈਂਸ ਤੋਂ ਲੈ ਕੇ ਦੂਜੀਆਂ ਇੰਸ਼ੋਰੈਂਸ ਦੇਣ ਵਾਲਾ ਅਕਾਲੀ ਦਲ ਹੈ। ਸਭ ਤੋਂ ਵੱਡੀ ਅਕਾਲੀ ਦਲ ਦੀ ਸੋਚ ਅਮਨ ਸ਼ਾਂਤੀ ਪੰਜਾਬ 'ਚ ਰੱਖਣੀ ਤੇ ਭਾਈਚਾਰਕ ਸਾਂਝ ਰੱਖਣੀ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਸੀ, ਹਿੰਦੂ ਭਰਾ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਭਰਾ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਈਸਾਈ ਸੋਚਦੇ ਸੀ ਸਾਡੇ ਹੈ। ਕਿਉਂ? ਕਿਉਂਕਿ ਅਸੀਂ ਗੁਰੂਆਂ ਦੇ ਦੱਸੇ ਹੋਏ ਰਸਤੇ ਚੱਲਣ ਵਾਲੇ ਆ, ਸਰਬੱਤ ਦੇ ਭਲੇ ਦੀ ਗੱਲ ਕਰਦੇ ਆ। ਸਾਡੀ ਸੋਚ ਅਕਾਲੀ ਦਲ ਦੀ ਹੈ ਕਿ ਪੰਜਾਬ ਤਰੱਕੀ ਤਾਂ ਕਰੂਗਾ ਜੇ ਪੰਜਾਬ ਵਿੱਚ ਸਾਰੇ ਭਰਾਵਾਂ ਵਾਂਗੂ ਰਹਿਣ, ਪੰਜਾਬ ਵਿੱਚ ਸ਼ਾਂਤੀ ਰਹੇ, ਪੰਜਾਬ ਵਿੱਚ ਤਾਂ ਤਰੱਕੀ ਹੋਊਗੀ। ਜੇ ਪੰਜਾਬ ਵਿੱਚ ਭਾਈਚਾਰਕ ਸਾਂਝ ਟੁੱਟੂਗੀ, ਇੱਥੇ ਲੜਾਈ ਝਗੜੇ ਦੰਗੇ ਹੋਣਗੇ ਤਾਂ ਪੰਜਾਬ ਕਿੱਥੇ ਤਰੱਕੀ ਕਰੂਗਾ?